ਸਾਗਰਾਹਾਂ ਵੱਲੋਂ ਅੱਜ ਲੁਧਿਆਣੇ ਦੇ ਵਿੱਚ ਜੋ ਵੱਡੇ ਪੱਧਰ ਤੇ ਮਾਰਚ ਕੱਢਿਆ ਜਾਣਾ ਜੋ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਹ ਪੰਜਾਬ ਦੀ ਸਰਕਾਰ ਇਹ ਨਵੀਂ ਪਾਲਿਸੀ ਲੈ ਕੇ ਆਈ ਆ ਜਿਹੜੀ ਲੋਕਾਂ ਦੀਆਂ ਜ਼ਮੀਨਾਂ ਜ਼ਬਰੀ ਹੜੱਪ ਕੇ ਜਾਬਰੀ ਜ਼ਮੀਨਾਂ ਹੜੱਪ ਕੇ ਲੋਕਾਂ ਨੂੰ ਜਮੀਨਾ ਤੋਂ ਬਾਹਰ ਕਰਨੇ ਜਾ ਰਹੀ ਆ ਉਹਦੇ ਸਬੰਧ ਦੇ ਵਿੱਚ ਅੱਜ ਵੱਡੀ ਪੱਧਰ ਤੇ ਉੱਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਵੱਡੀ ਪੱਧਰ ਤੇ ਮਾਰਚ ਕੱਢਿਆ ਜਾ ਰਿਹਾ ਪ੍ਰਧਾਨ ਜੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ ਸਾਡਾ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਅੱਜ ਮੈਸੇਜ ਦੇਣਾ ਹੈ ਵੱਡੇ ਪੱਧਰ ਤੇ ਸੰਯੁਕਤ ਮੋਰਚੇ ਵੱਲੋਂ ਵੱਡਾ ਮਾਰਚ ਆ ਜਿਹੜਾ ਪੰਜਾਬ ਦੇ ਅੰਦਰ ਟਰੈਕਟਰ ਮਾਰਚ ਤੇ ਸੰਗਰੂਰ ਜ਼ਿਲ੍ਹੇ ਵੱਲੋਂ ਵੱਡੇ ਪੱਧਰ ਤੇ ਜਿਹੜੀਆਂ ਗੱਡੀਆਂ ਖੜੀਆਂ ਨੇ ਇਹ ਲੈ ਕੇ ਜਾਣੀਆਂ ਨੇ ਅੱਜ ਪੰਜਾਬ ਨੇ ਪੰਜਾਬ ਦੀ ਸਰਕਾਰ ਨੂੰ ਦੱਸ ਦੇਣਾ ਵੀ ਥੋਕ ਕੇ ਚੱਟਣ ਲਈ ਮਜਬੂਰ ਕਰਨਗੇ ਲੋਕ ਜ਼ਮੀਨਾਂ ਤੇ ਕਦੇ ਵੀ ਕਬਜ਼ਾ ਬਰਦਾਸ਼ਤ ਨਹੀਂ ਕਰਨਗੇ ਪੰਜਾਬ ਦੇ ਲੋਕਾਂ ਨੂੰ ਜਾਣ ਲੈਣਾ ਚਾਹੀਦਾ ਹੈ ਜੇ ਤੁਸੀਂ ਘਰਾਂ ਚੋਂ ਬਾਹਰ ਨਾ ਨਿਕਲੇ ਵੱਡੀ ਤਿਆਰੀ ਹੈ ਤੁਹਾਡੀਆਂ ਜ਼ਮੀਨਾਂ ਬਿਨਾਂ ਪੈਸਿਆਂ ਤੋਂ ਉਹਨੇ ਅਸੀਂ ਬੋਲਦੇ ਆਏ ਆ ਵੀ ਬਿਨਾਂ ਪੈਸਿਆਂ ਤੋਂ ਐਲਾਨ ਕਰਨਗੇ ਉਹ ਕਰਤਾ ਇਹਨਾਂ ਨੇ ਵੀ ਤੁਹਾਡੀ ਜ਼ਮੀਨ ਆ ਤੁਹਾਨੂੰ ਤੁਹਾਡੀ ਜ਼ਮੀਨ ਚੋਂ ਕੀਲੇ ਚੋਂ ਚੌਥਾ ਹਿੱਸਾ ਦੇਣਾ ਯਾਨੀ ਕਿ ਬੜੀ ਹੈਰਾਨਗੀ ਦੀ ਗੱਲ ਹੈ ਜੇ ਕਿਸੇ ਖੇਤ ਚ بڑے ਕਿਸਾਨ ਨੂੰ ਤੁਸੀਂ ਇਹ ਗੱਲ ਕਹਿਣ ਜਾਓ ਉਹ ਡਾਂਗ ਚੱਕ ਲੂਗਾ ਕਹੀ ਮਾਰੂਗਾ ਇਹ ਕਿਹੜੀ ਗੱਲ ਕਹਿ ਰਹੇ ਹੋ ਤੁਸੀਂ ਜਣੀ ਕਿ ਸਰਕਾਰ ਨੂੰ ਸ਼ਰਮ ਨਹੀਂ ਬੇਸ਼ਰਮੀ ਦੀਆਂ ਗੱਲਾਂ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ ਕਦੇ ਬਰਦਾਸ਼ਤ ਨਹੀਂ ਕਰਨਗੇ ਲੈਂਡ ਪੂਲਿੰਗ ਦਾ ਨਾਂ ਦੇ ਕੇ ਇਹ ਪਾਲਿਸੀ ਬਣਾਈ ਹੈ ਜ਼ਮੀਨਾਂ ਖੋਣ ਵਾਸਤੇ ਤੁਸੀਂ ਇਹ ਨਾ ਮੰਨਿਓ ਵੀ ਕੱਲੀ ਲੁਧਿਆਣੇ ਦੀ ਜ਼ਮੀਨ ਖੋਹੀ ਜਾਊਗੀ ਕੱਲੀ ਸਰੂਰ ਕੋਲੇ 650 ਕਿਲਾ ਕੋਇਆ ਜਾਊ ਖੁੱਡ ਜ਼ਮੀਨ ਦਾ ਕਿਸੇ ਕੋਲੇ ਛੱਡਣਾ ਨਹੀਂ ਇਹਨਾਂ ਦੀ ਨੀਤੀ ਪੁਰਸੀ ਹੈ ਵੀ ਜ਼ਮੀਨਾਂ ਤੋਂ ਬਾਹਰ ਕਰਨਾ ਕਿਸਾਨਾਂ ਨੂੰ ਕਿਸਾਨ ਜ਼ਮੀਨਾਂ ਤੋਂ ਬਾਹਰ ਹੁੰਦੇ ਨੇ ਕਿਸਾਨ ਮਜ਼ਦੂਰ ਛੋਟੇ ਦੁਕਾਨਦਾਰ ਮੁਲਾਜ਼ਮ ਅਸੀਂ ਜ਼ਮੀਨ ਨਾਲ ਜੁੜੇ ਹੋਏ ਲੋਕਾਂ ਜਿਹਦੇ ਕੋਲੇ ਜ਼ਮੀਨ ਨਹੀਂ ਉਹ ਜੁੜਿਆ ਹੋਇਆ ਜ਼ਮੀਨ ਨਾਲ ਕਿਵੇਂ ਜ਼ਮੀਨ ਨਾਲ ਜੁੜਿਆ ਹੋਇਆ ਹੈ ਜ਼ਮੀਨ ਚੋਂ ਅਨਾਜ ਪੈਦਾ ਹੁੰਦਾ ਅਨਾਜ ਹਰ ਬੰਦਾ ਖਾਂਦਾ ਹੈ ਹਰ ਬੰਦੇ ਨੂੰ ਜਣੀ ਕਿ ਅਨਾਜ ਖਾਣ ਨੂੰ ਮਿਲਦਾ ਹੈ ਜਿੱਦਣ ਅਜੋਗਦਾਰਾਂ ਕੋਲੇ ਜ਼ਮੀਨਾਂ ਚਲੀਆਂ ਗਈਆਂ ਅਨਾਜ ਨਹੀਂ ਮਿਲਣਾ ਵੱਡੇ ਪੱਦਰ ਤੇ ਅਨਾਜ ਦੀ ਥੋੜ ਹੋ ਕੇ ਲੋਕਾਂ ਨੇ ਭੁੱਖਮਰੀ ਦਾ ਸ਼ਿਕਾਰ ਹੋਣਾ ਭੁੱਖਮਰੀ ਦਾ ਸ਼ਿਕਾਰ ਹੋ ਕੇ ਲੋਕ ਜਣੀ ਕਿ ਇਹ ਦੂ ਵੱਡੇ ਪੱਦਰ ਤੇ ਸਾਡੇ ਪੰਜਾਬ ਦਾ ਨਾਂ ਸੁਣਾ ਵੱਡੇ ਪੱਧਰ ਤੇ ਨੁਕਸਾਨ ਹੀ ਪੰਜਾਬ ਦਾ ਕਰ ਚੁੱਕੇ ਨੇ ਜੇ ਜ਼ਮੀਨਾਂ ਤੇ ਕਬਜ਼ਾ ਹੁੰਦਾ ਤਾਂ ਪੰਜਾਬ ਦੇ ਲੋਕਾਂ ਦੀ ਹਾਲਤ ਹੈ ਜਿਹੜੀ ਉਹ ਬਹੁਤ ਮਾੜੀ ਹੋਣੀ ਹੈ ਕਦੇ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ ਪੰਜਾਬ ਦੇ ਲੋਕ ਸਦਾ ਸਰਕਾਰਾਂ ਨਾਲ ਟੱਕਰ ਲੈਂਦੇ ਰਹੇ ਆ ਤੇ ਹੁਣ ਲੈ ਰਹੇ ਆ ਤੇ ਘਰਾਂ ਚੋਂ ਬਾਹਰ ਨਿਕਲਿਆ ਵੱਡੀ ਗਿਣਤੀ ਬਲਾਕ ਪੁਹਾਨੀਗੜ ਦੇ ਪਿੰਡ ਨੇ ਇਹ ਜਿਹੜੇ ਅੱਜ ਵੱਡੀ ਗਿਣਤੀ ਘਰਾਜੋਂ ਮੰਡੀ ਚੋਂ ਇਕੱਠੇ ਹੋ ਕੇ ਲੁਧਿਆਣੇ ਨੂੰ ਤੁਰ ਰਹੇ ਆ ਅਸੀਂ ਮੂੰਹ ਤੋੜਮਾ ਜਵਾਬ ਦੇਵਾਂਗੇ ਉੱਥੇ ਤੱਕ ਜਾਣਗੇ ਲੋਕ ਜਿੱਥੇ ਤੱਕ ਇਹਨਾਂ ਨੇ ਸੋਚਿਆ ਨਹੀਂ ਪਿੰਡਾਂ 'ਚ ਲਿਖ ਕੇ ਲਾ ਦਿੱਤਾ ਵੀ ਆਵਾਰਾ ਕੁੱਤੇ ਆਵਾਰਾ ਡੰਗਰ ਤੇ ਆਮ ਆਦਮੀ ਦੀ ਸਰਕਾਰ ਸਾਡੇ ਪਿੰਡ 'ਚ ਬੜੇਗਾ ਕਿਉਂ ਲਖਣਾ ਪਿਆ ਲੋਕਾਂ ਉਹ ਸਰਕਾਰ ਦੇ ਵਰਕਲਾਸਖ ਲਿਖਣਾ ਪੈ ਗਿਆ ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਵੀ ਅਸੀਂ ਪਿੰਡਾਂ 'ਚੋਂ ਗਲੀਆਂ 'ਚੋਂ ਸੱਥਾਂ 'ਚੋਂ ਚੱਲਾਂਗੇ ਚੱਲਣ ਦੇ ਬਜਾਏ ਉਲਟ ਕਰਦਾ ਵੀ ਸੱਥਾਂ ਖੋਹਾਂਗੇ ਘਰੋਂ ਕੱਢਾਂਗੇ ਜ਼ਮੀਨਾਂ ਖੋਹਾਂਗੇ ਉਧਰੋਂ ਜਿਹੜੀ ਕਿ ਪੰਜਾਬ ਦੀ ਸਰਕਾਰ ਹੈ ਜਿਹੜੀ ਭਾਜਪਾ ਦੀ ਸਰਕਾਰ ਨਾਲ ਰਲ ਕੇ ਅਜੋਗਦਾਰਿਆਂ ਨੂੰ ਵੱਡੇ ਪੱਧਰ ਤੇ ਜ਼ਮੀਨਾਂ ਹਵਾਲੇ ਕਰਦੀਆਂ ਨੇ ਖੁੱਡ-ਖੁੱਡ ਜ਼ਮੀਨ ਦਾ ਜ਼ਮੀਰ ਰਹਿ ਕਿੱਥੇ ਗਈ ਇਹਨਾਂ ਨੇ ਸੜਕਾਂ ਦੇ ਨਾਂ ਤੇ ਜ਼ਮੀਨਾਂ ਖੋਈਆਂ ਫਿਰ ਰੇਲਾਂ ਕੱਢਣ ਦੇ ਨਾਂ ਤੇ ਜ਼ਮੀਨਾਂ ਖੋਣਗੇ ਹੁਣ ਜਣੀ ਕਿਹਾ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਸਿੱਧੀ ਜ਼ਮੀਨਾਂ 'ਚ ਆ ਕੇ ਵੀ ਦੇਣਾ ਵੀ ਕੁਛ ਨਹੀਂ ਇਹਨਾਂ ਨੇ ਬਾਹਰ ਲੀਆਂ ਸਟੇਟਾਂ 'ਚ ਵੀ ਬਣਾਇਆ ਹੈ ਮਹਾਰਾਸ਼ਟਰ ਦੇ ਅੰਦਰ ਇਹਨਾਂ ਨੇ ਕਾਨੂੰਨ ਬਣਾ ਦਿੱਤਾ ਵੀ ਅਸੀਂ ਜ਼ਮੀਨਾਂ ਖੋ ਕੇ ਜਿਹਦੇ 50 ਕਿਲੇ ਖੋਲੇ ਉਹਨੂੰ 25 ਕਿਲੇ ਕਿਤੇ ਸਮਾਰ ਕੇ ਦੇਵਾਂਗੇ 25 ਕਿਲੇ ਸਮਾਰ ਕੇ ਦੇਣੇ ਨੇ ਉਹ ਵੀ ਐ ਨਹੀਂ ਪਤਾ ਕਿੱਥੇ ਦੇਣੇ ਨੇ ਕਿੱਥੇ ਨਹੀਂ ਦੇਣੇ ਉਹ ਉਹਨਾਂ ਦੀ ਮਰਜ਼ੀ ਹੈ ਵੀ ਕਿੱਥੇ ਦੇਣੇ ਨੇ ਇਸ ਕਰਕੇ ਖਿਆਲ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਵਰਕਲਾਬ ਬੱਚਾ ਬੱਚਾ ਪੰਜਾਬ ਦਾ ਅੱਜ ਬੋਲ ਰਿਹਾ ਜਿਹੜੇ ਬੰਦੇ ਨੇ ਉਹ ਨਾਲ ਖੜੇ ਤੇ ਜਿਹੜੇ ਕਹਿੰਦੇ ਨੇ ਵੀ ਮੇਰੇ 40 ਕਿੱਲੇ ਜ਼ਮੀਨ ਦੇ ਨੇ ਮੇਰੇ ਕੋਲੇ ਪਰ ਮੈਂ ਆਮ ਆਦਮੀ ਨਾ ਚਮਚਾ ਦੀ ਬਾਈ ਮੇਰੀ ਜ਼ਮੀਨ ਜਣੀ ਕਿਉਂ ਚਾ ਗਈ ਇਸ ਕਰਕੇ ਇਹਨਾਂ ਨੇ ਬਖਸ਼ਣਾ ਕੋਈ ਨਹੀਂ ਅਸੀਂ ਬੋਲਦੇ ਰਹੇ ਆ ਵੀ ਪੰਜਾਬ ਦੇ ਲੋਕੋ ਉੱਠੋ ਹਜੇ ਇੱਕ ਹੋਰ ਇਹ ਪਾਲਿਸੀ ਲੈ ਕੇ ਨੇ ਜ਼ਮੀਨ ਵਾਸਤੇ ਤੋਡੇ ਘਰਾਂ ਦਾ ਦੀਵਾ ਗੁੱਲ ਕਰਨ ਵਾਸਤੇ ਆ ਰਹੇ ਐ ਮੀਟਰ ਨੇ ਜਿਹੜੇ ਉਹ ਲਾ ਰਹੇ ਨੇ ਫਰੀ ਪੇਟ ਮੀਟਰ ਦਾ ਨਾਮ ਹੈ ਉਹ ਮੀਟਰ ਵੀ ਸਾਨੂੰ ਕਦਾਲ ਕਰੂਗਾ 35 35 40 40000 ਰੁਪਿਆ ਬਿੱਲ ਆਉਣਾ ਉਹਦੇ ਵਾਸਤੇ ਵੀ ਇਦੋਂ ਵੱਡੀ ਗਰਮੀ ਚ ਘਰੋਂ ਨਿਕਲਣਾ ਨਹੀਂ ਇਹਨਾਂ ਨੂੰ ਅਲਟੀਮੇਟਮ ਦਿੱਤਾ ਸੈਂਟਰ ਸਰਕਾਰ ਨੇ ਵੀ ਜਿਹੜੀ ਨੀਤੀ ਪਾਲਸੀ ਹੈ ਜਿਹੜਾ ਆਪਾਂ 2020 ਬਿਜਲੀ ਜਿਹੜਾ ਐਕਟ ਰੋਕਦੇ ਸੀਗੇ ਉਹ ਇਹਨਾਂ ਨੇ ਲਾਗੂ ਕਰਤਾ ਉਹ ਹਰ ਹਾਲਤ 'ਚ ਕਹਿੰਦੇ 2026 ਤੱਕ ਲਾਗੂ ਕਰਨਾ ਜੇ ਉਹ ਲਾਗੂ ਨਾ ਕਰ ਸਕੇ ਖੋਡੀਆਂ ਸਾਰੀਆਂ ਜਿਹੜੀਆਂ ਪਾਲਿਸੀਆਂ ਨੇ ਬੰਦ ਕਰਾਂਗੇ ਇਸ ਕਰਕੇ ਜਣੀ ਕਿ ਇਹ ਡਾਂਗ ਚੱਕਣਗੇ ਹੋ ਸਕਦਾ ਇਹ ਸੀਆਰਪੀ ਤੱਕ ਪਹੁੰਚਣ ਇਹ ਉੱਥੇ ਤੱਕ ਜਾਊਗਾ ਇਹ ਬੰਦਾ ਜਿਹੜੇ ਨੂੰ ਤੁਸੀਂ ਕਹਿੰਦੇ ਦੀਵੇ ਆਮ ਘਰ ਦਾ ਮੁੰਡਾ ਇਹ ਆਮ ਘਰ ਦਾ ਮੁੰਡਾ ਨਹੀਂ ਇਹ ਅਜੋਗ ਆਧਾਰਿਆਂ ਦਾ ਦਲਾਲ ਬਣ ਕੇ ਉਹਨਾਂ ਦਾ ਹੱਟਦਾਰ ਬਣ ਕੇ ਉਹਨਾਂ ਨੂੰ ਪੰਜਾਬ ਲਟਾਉਣ ਤੇ ਲੱਗਿਆ ਹੋਇਆ ਕਦੇ ਬਰਦਾਸ਼ਤ ਨਹੀਂ ਕਰਨਗੇ ਵੱਡੀ ਗਿਣਤੀ ਅਸੀਂ ਇੱਥੋਂ ਤੁਰਾਂਗੇ ਜਾਂ ਕਿ ਆਹ ਸਾਰੀ ਤਿਆਰੀ ਹੈ ਜਿਹੜੀ ਤੁਸੀਂ ਆਪਣੀਆਂ ਅੱਖਾਂ ਦੇਖੋ ਵੱਡੀ ਯਾਨੀ ਕਿ ਲੋਕਾਂ ਦੇ ਅੰਦਰ ਵੱਡਾ ਵਿਰੋਧ ਇਸ ਗੱਲ ਦਾ ਜ਼ਮੀਨ ਨੂੰ ਲੈ ਕੇ ਇਹ ਕਦੇ ਵੀ ਪੰਜਾਬ ਦੇ ਲੋਕ ਨਾ ਕਦੇ ਬਰਦਾਸ਼ਤ ਹੈ ਤੇ ਨਾ ਕਰਨੇ ਉਹ ਲੋਕ ਨੇ ਜਿਹੜੇ ਲੋਕਾਂ ਨੇ ਪਹਿਲਾ ਸਮੇਂ ਵਿੱਚ ਵੀ ਜਦੋਂ ਪੰਜਾਬ ਦੀ ਆਣ ਤੇ ਸ਼ਾਨ ਨੂੰ ਪੱਗ ਨੂੰ ਹੱਥ ਪਿਆ ਲੋਕਾਂ ਨੇ ਵੱਡੇ ਪੱਦਰ ਤੇ ਜਾਨਾਂ ਦਿੱਤੀਆਂ ਤੇ ਲਈਆਂ ਵੀ ਨੇ ਉਸੇ ਰਾਹ ਪਹਿਣਗੇ ਪੰਜਾਬ ਦੇ ਲੋਕ ਜੇ ਸਰਕਾਰ ਮੁੜੀ ਨਾ ਸਰਕਾਰ ਨੂੰ ਫੌਰੀ ਤੌਰ ਤੇ ਧਿਆਨ ਦੇਣਾ ਚਾਹੀਦਾ ਵੀ ਅਸੀਂ ਇਹ ਪਾਲਿਸੀ ਨੂੰ ਰੱਦ ਕਰਦੇ ਆ ਤੇ ਕਦੇ ਵੀ ਨਹੀਂ ਲਾਗੂ ਕਰਦੇ ਉਧਰੋਂ ਸੁਖਵੀਰ ਬਾਦਲ ਫਿਰਦਾ ਉਹਨਾਂ ਨੇ ਧਰਨਾ ਵੀ ਲਾਇਆ ਉਹਨਾਂ ਨੂੰ ਵੀ ਪੁੱਛ ਲਿਓ 2008 ਚ ਇਹਨਾਂ ਨੇ ਲਾਗੂ ਕੀਤੀ ਐ ਤੇ 13 ਚ 13 ਚ ਜਣੀ ਕਿ ਇਹਨਾਂ ਨੇ ਉਹ ਜ਼ਮੀਨਾਂ ਰੋਕੀਆਂ ਨਾ ਜ਼ਮੀਨਾਂ ਵਾਲੇ ਭੁੱਖੇ ਮਰਦੇ ਆ ਉਹਨਾਂ ਤੋਂ ਜ਼ਮੀਨਾਂ ਖੋਲੀਆਂ ਜ਼ਮੀਨਾਂ ਖੋ ਕੇ ਜਣੀ ਕਿ ਉਹ ਘਰਾਂ ਚੋਂ ਬਾਹਰ ਕਰਦੇ ਇਹੀ ਹਾਲ ਸਾਡਾ ਹੋਣਾ ਇਸ ਕਰਕੇ ਭਰਾਵੋ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਅਸੀਂ ਸਾਰੇ ਲੋਕ ਜਿਹੜੇ ਰੋਟੀ ਖਾਂਦੇ ਆ ਉਹ ਜ਼ਮੀਨ ਨਾਲ ਕੋਈ ਰੋਟੀ ਫੇਰ ਲਿਊਗੀ ਜੇ ਜ਼ਮੀਨ ਹੈ ਨਹੀਂ ਰੋਟੀ ਤੋਂ ਭੁੱਖੇ ਮਰਾਂ ਇਸ ਕਰਕੇ ਸਜਣੋ ਬੇਨਤੀ ਆ ਬੱਚੇ-ਬੱਚੇ ਨੂੰ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਇਹ ਖਿਆਲ ਕਰ ਲੈਣਾ ਚਾਹੀਦਾ ਸਾਨੂੰ ਸਰਕਾਰਾਂ ਸਭ ਤੋਂ ਵੱਧ ਇਹਨਾਂ ਦਾ ਜ਼ਮੀਨ ਤੇ ਖਿਆਲ ਹੈ ਇਹ ਕਹਿੰਦੇ ਤੇਲ ਭੰਡਾਰ ਛੱਡੋ ਸਾਨੂੰ ਸਿਰਫ ਜ਼ਮੀਨ ਚਾਹੀਦੀ ਹੈ ਜ਼ਮੀਨ ਚੋਂ ਖਾਣ ਨੂੰ ਮਿਲਦਾ ਹੈ ਜ਼ਮੀਨ ਚੋਂ ਹੀ ਪਾਣੀ ਮਿਲਦਾ ਹੈ ਪਾਣੀ ਇਹਨਾਂ ਨੇ ਵਰਲਡ ਬੈਂਕ ਨੂੰ ਵੇਚ ਦਿੱਤਾ ਆਉਣ ਵਾਲੇ ਸਮੇਂ ਚ ਬੂੰਦ ਬੂੰਦ ਪਾਣੀ ਦੀ ਨੂੰ ਲੋਕ ਅਕਸਣਗੇ ਮੁੱਲ ਪਾਣੀ ਮਿਲਣਾ ਹਰ ਮੋਟਰ ਤੇ ਮੀਟਰ ਲੱਗਿਆ ਜਿਹੜਾ ਤੁਸੀਂ ਘਰ ਚੋਂ ਪਾਣੀ ਕੱਢੋਂਗੇ ਡੰਗਰ ਡੂੰਗਰ ਨਮਾਉਣ ਵਾਸਤੇ ਉਹਦਾ ਬਿੱਲ ਭਰਨਾ ਪਿਆ ਕਰੂਗਾ ਉਧਰ ਨੂੰ ਪੈਗੀਆਂ ਇਹ ਕਾਨੂੰਨਾਂ ਦਾ ਪਤਾ ਨਹੀਂ ਤੁਹਾਨੂੰ ਲੋਕਾਂ ਨੂੰ ਲੋਕ ਤਾਂ ਬੱਸ ਇਹਨਾਂ ਨੇ ਕੀ ਦਿੱਤਾ ਦੀ ਸਾਨੂੰ ਮਿੱਠੀ ਜ਼ਹਿਰ ਕਾਗਜ ਲﺒੇਟ ਕੇ ਦਿੱਤੀ ਸੀ ਵੀ ਪਾਣੀ ਦੇ ਤਾਂ ਨਹਿਰ ਦਾ ਬਿਜਲੀ ਫਰੀ ਦਿੱਤੀ ਫਰੀ ਕੁਛ ਨਹੀਂ ਦਿੱਤਾ ਅਸੀਂ ਬੋਲਦੇ ਰਹਾਂ ਵੀ ਪਾਣੀ ਲਾਉਂਗੇ ਕਸਰੂ ਜੇ ਜ਼ਮੀਨਾਂ ਨਾ ਰਹੀਆਂ ਉਹੀ ਗੱਲ ਆ ਗਈ ਨਾ ਇਹਨਾਂ ਨੇ ਐਲਾਨੇ ਕਰਤਾ ਵੀ ਜ਼ਮੀਨਾਂ ਖੋਹਾਂਗੇ ਇਸ ਕਰਕੇ ਇਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ ਪਾਣੀ ਦੀ ਬੂੰਦ ਸਾਡੇ ਕੋਲੇ ਹੈ ਨਹੀਂ ਪਾਣੀ ਵਰਲਡ ਬੈਂਕ ਦਾ ਉਹਦਾ ਕਬਜ਼ਾ ਹੈ ਆਉਣ ਵਾਲੇ ਸਾਲਾਂ ਚੋਂ ਨੀਤੀਆਂ ਲਾਗੂ ਹੋਣਗੀਆਂ ਇਹੀ ਰੌਲਾ ਇਹੀ ਕਕਾਰਾ ਪਿੰਡਾਂ ਚ ਪਾਣੀ ਪਿੱਛੇ ਪੈਣਾ ਕਿ ਉਹ ਹਜੇ ਲੋਕਾਂ ਨੂੰ ਪਤਾ ਨਹੀਂ ਵੀ ਕਾਨੂੰਨ ਬਣ ਗਿਆ ਲਾਗੂ ਨਹੀਂ ਹੋਇਆ ਲਾਗੂ ਕਰ ਦੇਣਗੇ ਇਸ ਗੱਲ ਨੂੰ ਲੈ ਕੇ ਸਜਣੋ ਇਹ ਗੱਲਾਂ ਦਾ ਖਿਆਲ ਪੜੋ ਤੁਸੀਂ ਵੀ ਪਾਣੀ ਕਿਹਦਾ ਹੈ ਹਰਿਆਣੇ ਤੇ ਪੰਜਾਬ ਦੀ ਲੜਾਈ ਰਾਜਨੀਤਿਕ ਲੋਕ ਕਰਾਉਣ ਲੱਗੇ ਹੋਏ ਐ ਪਾਣੀ ਹਰਿਆਣੇ ਨੂੰ ਨਹੀਂ ਦੇਣਾ ਜੀ ਕੋਈ ਕਹਿੰਦਾ ਅਸੀਂ ਬੂੰਦ ਨਹੀਂ ਦੰਦੇ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੰਦੇ ਪਾਣੀ ਥੋੜਾ ਹੈ ਹੀ ਨਹੀਂ ਦੇਵਾਂ ਕਿ ਕਿਨੂੰ ਪਾਣੀ ਦਾ ਵਰਲਡ ਬੈਂਕ ਨੇ ਤੈਅ ਕਰਨਾ ਵੀ ਅਸੀਂ ਹਰਿਆਣੇ ਨੂੰ ਕਿੰਨਾ ਦੇਣਾ ਤੁਹਾਨੂੰ ਪੀਣ ਨੂੰ ਕਿੰਨਾ ਦੇਣਾ ਖੇਤਾਂ ਨੂੰ ਪਾਣੀ ਕਿੰਨਾ ਦੇਣਾ ਖੇਤ ਰਮਾਉਣ ਵਾਸਤੇ ਖੇਤ ਤਾਂ ਛੱਡਣੀ ਨਹੀਂ ਇਹਨਾਂ ਨੇ ਖੇਤਾਂ ਨੂੰ ਪਾਣੀ ਦਾ ਤੈਅ ਤਾਂ ਕਰਾਵਾਂਗੇ ਸੀ ਜੇ ਤੁਸੀਂ ਸਾਡੇ ਕੋਲੇ ਖੇਤ ਰਹਿਣਗੇ ਜੇ ਅਸੀਂ ਜ਼ਮੀਨ ਬਚਾਉਨੇ ਆ ਤਾ ਪੱਗ ਬਚਦੀ ਹੈ ਇੱਜ਼ਤ ਰਹਿੰਦੀ ਹੈ ਜ਼ਮੀਨ ਬਚਦੀ ਹੈ ਤਾਂ ਹੀ ਅਸੀਂ ਪੰਜਾਬ 'ਚ ਰਹਿੰਦੇ ਰਹਾਂਗੇ ਨਹੀਂ ਸਜਣੋ ਜ਼ਮੀਨ ਬਿਨਾ ਮਲਿਆ ਮੇਟ ਹੋ ਜਾਊਗਾ ਜ਼ਮੀਨ ਬਿਨਾ ਅਸੀਂ ਸਰਕਾਰ ਨਾਲ ਲੜ ਨਹੀਂ ਸਕਾਂਗੇ ਬਿਹਾਰ ਦੇ ਲੋਕ ਉਸ ਤਰੀਕੇ ਨਾਲ ਨਹੀਂ ਲੜ ਸਕਦੇ ਕਿਉਂ ਕਮਜ਼ੋਰੀ ਹੈ ਸਾਡੇ ਕੋਲੇ ਤਾਕਤ ਜ਼ਮੀਨਾਂ ਦੀ ਹੈ ਜੇ ਅਸੀਂ ਲੰਗਰ ਚਲਾਉਨੇ ਆ ਜ਼ਮੀਨਾਂ ਕਰਕੇ ਨਹੀਂ ਤਾਂ ਕਣਕ 1000 ਰੁਪਏ ਕਿਲੋ ਹੋਊਗੀ 450 ਨੂੰ ਕਣਕ ਆਪਣੇ ਪਾਕਿਸਤਾਨ ਦੇ ਅੰਦਰ ਵਿਕ ਰਹੀ ਹੈ ਅੱਜ ਵੀ ਇਸ ਕਰਕੇ ਵੱਡੀ ਜ਼ਰੂਰਤ ਹੈ ਬੱਚੇ-ਬੱਚੇ ਨੂੰ ਜਾਗਣਾ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਦੁਕਾਨਦਾਰਾਂ ਨੂੰ ਹੁਣ ਵੱਡੇ ਪੱਧਰ ਤੇ ਜਿਹੜਾ ਸੰਗਰੂਰ ਧਰਨਾ ਲੱਗਿਆ ਸੀ 25 ਤਰੀਕ ਨੂੰ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਮਜ਼ਦੂਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਪੜੇ ਨੇ ਉਹਦੇ ਹੱਕ 'ਚ ਬਹੁਤ ਵੱਡੇ ਪੱਧਰ ਤੇ ਲੋਕ ਗਏ ਨੇ ਵੀ ਜ ਐਂ ਆਗੂ ਨੂੰ ਫੜਨ ਲੱਗੇ ਇਹ ਕਿਸਾਨਾਂ ਆਗੂ ਨੂੰ ਵੀ ਹੱਥ ਕੌਣਗੇ ਉਹ 'ਚ ਵੱਡੇ ਪੱਧਰ ਤੇ ਸਾਰੇ ਲੋਕ ਇਕੱਠੇ ਹੋਇਆ ਮਜ਼ਦੂਰ ਕਿਸਾਨ ਮੁਲਾਜ਼ਮ ਹਰ ਵਰਗ ਜਣੀ ਕਿ ਇੱਕ ਮੰਚ ਤੇ ਇਕੱਠਾ ਦੀ ਅੱਜ ਪੰਜਾਬ ਇੱਕ ਮੱਚ ਤੇ ਜ਼ਮੀਨਾਂ ਨੂੰ ਲੈ ਕੇ ਉਹ ਕਾਲੇ ਕਾਨੂੰਨਾ ਵਾਂਗੂ ਫੇਰ ਇਕੱਠਾ ਹੋਇਆ। ਮੂੰਹ ਤੋੜ ਜਵਾਬ ਦੇਵਾਂਗੇ, ਦੰਦ ਖੱਟੇ ਕਰਾਂਗੇ, ਲੋਹੇ ਦੇ ਦਾਣੇ ਚਵਾਵਾਂਗੇ ਸਰਕਾਰ ਨੂੰ। ਇਸ ਕਰਕੇ ਤੁਹਾਡਾ ਤੁਹਾਨੂੰ ਇਸ ਰਾਹੀਂ ਸੋਸ਼ਲ ਮੀਡੀਆ ਰਾਹੀਂ ਸਾਡਾ ਕਹਿਣਾ ਹੈ ਵੀ ਬੱਚਾ-ਬੱਚਾ ਜਾਗੋ, ਛੱਡੋ ਖਿਆਲ ਇਹਨਾਂ ਦਾ। ਇਹ ਐਸੇ ਖਿਆਲ ਜਣੇ ਕਿ ਤੁਹਾਨੂੰ ਇਹ ਸੋਡੀਆਂ ਜ਼ਮੀਨਾਂ ਖੋ ਕਿ ਤੁਹਾਨੂੰ ਘਰੋਂ ਬਾਹਰ ਕੱਢਣਗੇ। ਇਹਨਾਂ ਨੇ ਇਹ ਤੈਅ ਕਰਨਗੇ ਕਿੱਥੇ ਪੈਣਾ ਹੈ, ਕਿੱਥੇ ਰਹਿਣਾ ਹੈ। ਅਸੀਂ ਕਹਿੰਦੇ ਮਕਾਨ ਦੇਵਾਂਗੇ ਕਿੱਥੇ ਰਹਿਣਾ ਇਹਨਾਂ ਨੂੰ। ਪਿੰਡਾਂ ਚੋਂ ਕੱਢ ਕੇ ਸ਼ਹਿਰੀ ਬਣਾਉਣਾ ਹੈ ਸ਼ਹਿਰੀ ਕਾਦੇ ਵਾਸਤੇ ਬਣਾਉਣਾ ਸਾਡੀਆਂ ਔਰਤਾਂ ਇਹਨਾਂ ਦੇ ਘਰਾਂ ਚ ਪੋਚੇ ਲਾਉਣੇ ਅਜੋਗਦਾਰਿਆਂ ਦੇ ਸਾਡੇ ਬੱਚੇ ਇਹਨਾਂ ਦੇ ਕੁੱਤੇ ਸਾਹਮਣ ਉਹ ਕੁੱਤੇ ਸਾਹਮਣ ਵਾਸਤੇ ਇਹਨਾਂ ਦੀ ਤਿਆਰੀ ਹੈ ਵੱਡੇ ਪੱਧਰ ਤੇ ਵੀ ਅਸੀਂ ਛੇਰ ਪਾਲੀਏ ਕੁੱਤੇ ਪਾਲੀਏ ਇਹ ਸਾਡੇ ਕੁੱਤੇ ਨਮਾਇਆ ਕਰਨਗੇ ਸਾਡੀਆਂ ਔਰਤਾਂ ਜੇ ਅਸੀਂ ਨਾ ਜਾਗੇ ਇਹਨਾਂ ਦੇ ਕੁੱਤੇ ਨਮਾਇਆ ਕਰਨੀ ਆ ਕੁੱਤੇ ਸਾਡੇ ਜਵਾਬ ਖੁੱਖੇ ਮਰਿਆ ਕਰਨਗੇ ਉਹ ਰੋਟੀ ਵਾਸਤੇ ਇਹਨਾਂ ਦੇ ਕੁੱਤੇ ਨਮਾਉਣ ਜਾਇਆ ਕਰਨਗੀਆਂ ਇਹ ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ ਇਹਦੇ ਪਿੱਛੇ ਸਿਰ ਦੇਣਗੇ ਵੀ ਤੇ ਲੈਣਗੇ ਵੀ ਇਸ ਕਰਕੇ ਸਜਣੋ ਵੱਡੇ ਪੱਦਰ ਤੇ ਏਕਤਾ ਕਰਕੇ ਕਿਸਾਨ ਮਜ਼ਦੂਰ ਦੁਕਾਨਦਾਰ ਘਰਾਂ ਚੋਂ ਬਾਹਰ ਨਿਕਲੋ ਆਓ ਪੰਜਾਬ ਦੀ ਰਾਖੀ ਕਰੀਏ ਪੰਜਾਬ ਨੂੰ ਉਹ ਬਣਾਈਏ ਜਿਹੜਾ ਪਹਿਲਾਂ ਪੰਜਾਬ ਸਾਡੇ ਗੁਰੂ ਸਾਨੂੰ ਸਮਾਹ ਕੇ ਗਏ ਨੇ ਉਹਦੀ ਰਾਖੀ ਕਰੀਏ ਤੁਹਾਡਾ ਸਾਰਿਆਂ ਦਾ ਧੰਨਵਾਦ ਬਲਣਾ ਸਰਕਾਰਾਂ ਤੋਂ ਨਾ ਚਾਹ ਕਰੋ ਆਪਣੀ ਰਾਖੀ ਆਪ ਕਰੋ ਆਪਣੀ ਰਾਖੀ ਦੀ ਕਰੋ ਤਿਆਰੀ ਘੱਟੀ ਹੋ ਕੇ ਜੰਦਾਸਾਨੀ ਬੱਚਾ ਬੱਚੀ ਚੋਕ ਦੇਾਂਗੇ ਇਹਨਾਂ ਦੇ ਕੰਮ ਕਰਦੇ ਆਏ पंजाब सेंटर जी सरकार मुरदाबाद भारती कानून एकता